ਹੜ੍ਹਾਂ ਦੀ ਮਾਰ ਪੂਰਾ ਪੰਜਾਬ ਝੱਲ ਰਿਹਾ ਹੈ। ਅੱਜ ਇਸੇ ਦਾ ਜਾਇਜ਼ਾ ਲੈਣ ਵਾਸਤੇ ਅੱਜ ਜਥੇਦਾਰ ਗਿਆਨੀ ਰਘਬੀਰ ਸਿੰਘ ਜਦੋਂ ਅਜਨਾਲਾ ਦੇ ਪਿੰਡਾਂ ਦੇ ਵਿੱਚ ਹੜ੍ਹ ਪੀੜਤਾਂ ਲਈ ਅਰਦਾਸ ਕਰਨ ਗਏ ਸਨ, ਤਾਂ ਅਰਦਾਸ ਕਰਦੇ ਕਰਦੇ ਉਹ ਇੰਨੇ ਕੁ ਜ਼ਿਆਦਾ ਭਾਵੁਕ ਹੋ ਗਏ ਤਾਂ ਭੁੱਬਾ ਮਾਰ-ਮਾਰ ਰੋਣ ਲੱਗ ਪਵੇ। ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਜਿਹੜੀਆਂ ਨੇ ਉਹ ਅਜਨਾਲੇ ਦੀਆਂ ਨੇ, ਤਾਂ ਉਹਨਾਂ ਦੇ ਨਾਲ ਕੁਲਦੀਪ ਸਿੰਘ ਧਾਰੀਵਾਲ, ਜੋ ਕਿ ਅਜਨਾਲੇ ਦੇ ਹੀ ਮੰਤਰੀ ਹਨ, ਤਾਂ ਉਹਨਾਂ ਵੱਲੋਂ ਜਿਹੜਾ ਆ ਉਹਨਾਂ ਨੂੰ ਹੌਸਲਾ ਦਿੱਤਾ ਗਿਆ। ਪਰ ਤੁਹਾਨੂੰ ਦੱਸ ਦਈਏ ਕਿ ਹੜ੍ਹ ਦੇ ਕਾਰਨ ਲੋਕਾਂ ਦਾ ਇੰਨਾ ਕੁ ਜ਼ਿਆਦਾ ਬੁਰਾ ਹਾਲ ਹੈ, ਇੰਨਾ ਕੁ ਜ਼ਿਆਦਾ ਨੁਕਸਾਨ ਲੋਕਾਂ ਦਾ ਹੋ ਚੁੱਕਾ ਆ ਕਿ ਉਸ ਦੀ ਭਰਪਾਈ ਕਰਨਾ ਜਿਹੜਾ ਆ ਉਹ ਨਾਮੁਮਕਿਨ ਹੈ, ਕਿਉਂਕਿ ਲੱਖਾਂ ਕਰੋੜਾਂ ਦਾ ਜਿਹੜਾ ਜਿਹੜਾ ਲੋਕਾਂ ਦਾ ਨੁਕਸਾਨ ਹੋਇਆ, ਉਹਨਾਂ ਦੀ ਫਸਲ ਤਬਾਹ ਹੋ ਗਈ ਹੈ, ਉਹਨਾਂ ਦੇ ਡੰਗਰ ਜਿਹੜੇ ਆ ਉਹ ਪਾਣੀ ਦੇ ਬਹਾਵ ਦੇ ਵਿੱਚ ਰੁੜ ਚੁੱਕੇ ਨੇ ਔਰ ਘਰਾਂ 'ਚ ਪਾਣੀ ਭਰਿਆ ਹੋਇਆ ਹੈ, ਤਾਂ ਘਰ ਬੇਘਰ ਹੋ ਗਏ ਨੇ। ਤੁਹਾਨੂੰ ਦੱਸ ਦਈਏ ਕਿ ਦੇਸ਼ ਦਾ ਢਿੱਡ ਭਰਨ ਵਾਲਾ ਕਿਸਾਨ ਜਿਹੜਾ ਹੈ ਉਹ ਅੱਜ ਬੇਘਰ ਤੁਰਿਆ ਫਿਰਦਾ ਆ। ਤੁਹਾਨੂੰ ਦੱਸ ਦਈਏ ਕਿ ਹੜ੍ਹਾਂ ਦੇ ਕਾਰਨ ਲੋਕ ਇੰਨੇ ਕੁ ਜ਼ਿਆਦਾ ਮੁਸ਼ਕਿਲ ਦੇ ਨੇ ਕਿ ਲੋਕ ਆਪਣੇ ਘਰਾਂ ਨੂੰ, ਬਣੇ ਬਣਾਏ ਘਰਾਂ ਨੂੰ ਛੱਡਣ ਨੂੰ ਮਜਬੂਰ ਨੇ। ਤਾਂ ਅਜਨਾਲਾ ਦੇ ਵਿੱਚ ਹੀ ਐਸੀ ਇੱਕ ਭਾਵੁਕ ਤਸਵੀਰ ਦੇਖਣ ਨੂੰ ਮਿਲੀ, ਜਦੋਂ ਗਿਆਨੀ ਰਘਬੀਰ ਸਿੰਘ ਅਰਦਾਸ ਕਰਦੇ ਹੋਏ, ਹੜ੍ਹ ਪੀੜਤਾਂ ਦੀ ਅਰਦਾਸ ਕਰਦੇ ਹੋਏ ਇੰਨਾ ਕੁ ਜ਼ਿਆਦਾ ਭਾਵੁਕ ਹੋ ਗਏ ਤਾਂ ਉੱਚੀ ਉੱਚੀ ਰੋਣ ਲੱਗ ਪਵੇ।
ਨਹੀਂ ਗਿਆਨੀ ਜੀ, ਤੁਸੀਂ ਸਾਨੂੰ ਹੌਸਲਾ ਦੇਣਾ, ਸਾਨੂੰ ਹੌਸਲਾ ਦੇਣ ਆਏ ਤੁਸੀਂ, ਇਦਾਂ ਨਾ ਕਰੋ। ਤੁਸੀਂ ਸਾਡਾ ਸਾਡੀ ਔਖੀ ਘੜੀ ਚਾਹੀਦੀ ਹਾਂ। ਮਹਾਰਾਜ ਜੀ ਅਰਦਾਸ ਕਰੋ, ਤੁਸੀਂ ਬਸ ਅਰਦਾਸ ਕਰੋ, ਤੁਸੀਂ ਸਾਡੀ ਬਾਂਹ ਫੜ ਲਓ।
ਮੇਰੀ ਛੱਤੀ।
ਆ ਚੰਨੀ।